ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਜਾਂ ਫਿਰ ਆਪਣੇ ਬਿਸਤਰ ਤੇ ਲੰਮੇ ਪਏ ਪਏ ਜਪਜੀ ਸਾਹਿਬ ਜੀ ਦੀ ਇਸ ਪੌੜੀ ਦਾ ਜਾਪ ਕਰਨ ਨਾਲ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਉਹ ਕਿਹੜੀ ਪੌੜੀ ਹੈ ਤੇ ਕਿਵੇਂ ਜਾਪ ਕਰਨੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਵੇਂ ਸਾਡੇ ਉੱਪਰ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਅਖੀਰ ਤੱਕ ਪੂਰਾ ਦੇਖਣਾ, ਤਾਂ ਹੀ ਇਸ ਦਾ ਤੁਹਾਨੂੰ ਪੂਰਾ ਲਾਭ ਮਿਲ ਸਕੇਗਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਹੋਰਾਂ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰਨਾ। ਤਾਂ ਚੱਲੋ ਫਿਰ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਸੰਤ ਮਹਾਂਪੁਰਖਾਂ ਦੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹੇ ਹਾਂ ਕਿ ਸਾਡੇ ਸੰਤ ਮਹਾਂਪੁਰਖ ਜੀ ਸਾਨੂੰ ਇਹ ਸਮਝਾਉਂਦੇ ਨੇ ਕਿ ਜੇਕਰ ਆਪਾਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ, ਭਾਵ ਕਿ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹਾਂ, ਉੱਠ ਕੇ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਸਾਡੇ ਰਾਤ ਦੇ ਵੇਲੇ ਉੱਪਰ ਸਾਡੀ ਸਵੇਰ ਟਿਕੀ ਹੈ। ਭਾਵ ਕਿ ਜੇ ਆਪਾਂ ਰਾਤ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਸੌਂਦੇ ਹਾਂ ਤਾਂ ਸਾਨੂੰ ਬਿਨਾਂ ਕਿਸੇ ਦੇ ਜਗਾਇਆਂ, ਬਿਨਾਂ ਕਿਸੇ ਅਲਾਰਮ ਦੇ ਆਪਣੇ ਆਪ ਹੀ ਜਾਗ ਆ ਜਾਂਦੀ ਹੈ। ਸਾਡੀ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ, ਭਾਵੇਂ ਕਿਸੇ ਵੀ ਬਹਾਨੇ ਕਿਉਂ ਨਾ ਖੁੱਲੇ। ਕਿਉਂਕਿ ਜਿਹੜੇ ਮਨੁੱਖ ਰਾਤ ਨੂੰ gurbani ਦਾ ਪਾਠ ਕਰਕੇ ਸੌਂਦੇ ਨੇ, ਆਪਣੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਂਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਦੇ ਨੇ। ਪਰ ਕਈ ਲੋਕ ਐਸੇ ਨੇ ਜੋ ਕਹਿੰਦੇ ਨੇ ਕਿ ਸਾਨੂੰ ਦਿਨ ਭਰ ਦੇ ਕੰਮਕਾਜ ਬਹੁਤ ਜ਼ਿਆਦਾ ਨੇ, ਦਿਨ ਭਰ ਦੇ ਰੁਝੇਵੇਂ ਬਹੁਤ ਨੇ, ਇਸ ਲਈ ਅਸੀਂ ਰਾਤ ਨੂੰ ਘਰ ਵਾਪਸ ਆਉਂਦੇ ਹਾਂ ਤੇ ਥੱਕ ਟੁੱਟ ਜਾਂਦੇ ਹਾਂ, ਇਸ ਲਈ ਰੋਟੀ ਖਾ ਕੇ ਜਲਦੀ ਬਿਸਤਰ ਤੇ ਸੌਂ ਜਾਂਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੀ ਸਾਡੇ ਕੋਲ ਹਿੰਮਤ ਨਹੀਂ ਰਹਿੰਦੀ, ਇਸ ਲਈ ਸਾਡੇ ਕੋਲੋਂ ਰਹਿਰਾਸ ਸਾਹਿਬ ਜੀ ਦਾ ਪਾਠ ਵੀ ਨਹੀਂ ਕੀਤਾ ਜਾਂਦਾ ਤੇ ਨਾ ਹੀ kirtan sohila ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਤੇ ਉਹਨਾਂ ਨੂੰ ਸੰਤ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਭਾਈ, ਜੇਕਰ ਸ਼ਾਮ ਦਾ ਵੇਲਾ ਨਹੀਂ ਸੰਭਾਲਿਆ, kirtan sohila ਸਾਹਿਬ ਦਾ ਪਾਠ ਵੀ ਨਹੀਂ ਕੀਤਾ, ਤਾਂ ਫਿਰ ਰਾਤ ਨੂੰ ਸੌਂਦੇ ਸਮੇਂ ਜੇਕਰ ਬੈਠਿਆ ਨਹੀਂ ਜਾਂਦਾ ਜਾਂ ਥੱਕੇ ਹੋ ਤਾਂ ਬਿਸਤਰ ਤੇ ਲੰਮੇ ਪਏ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ, mool mantar ਜੀ ਦਾ ਜਾਪ ਕਰਨਾ ਹੈ। mool mantar ਜੀ ਦਾ ਜਾਪ japji sahib ਜੀ ਦੀ ਪਹਿਲੀ ਪੌੜੀ ਹੈ। ਸਾਡੇ ਬਜ਼ੁਰਗ ਕਹਿੰਦੇ ਨੇ ਕਿ ਜੇ ਜ਼ਿਆਦਾ ਪਾਠ ਨਹੀਂ ਕਰਨਾ ਤਾਂ ਪਹਿਲੀ ਪੌੜੀ ਦਾ ਪਾਠ ਕਰ ਲਓ। ਜੇ ਘਰੋਂ ਬਾਹਰ ਕਿਸੇ ਕੰਮ ਲਈ ਜਾਣਾ ਹੈ ਤਾਂ ਪਹਿਲੀ ਪੌੜੀ ਦਾ ਪਾਠ ਕਰਕੇ ਹੀ ਬਾਹਰ ਜਾਣਾ ਹੈ। ਉਹ ਇਸੇ ਲਈ ਕਹਿੰਦੇ ਨੇ ਕਿ ਜੇਕਰ ਅਸੀਂ mool mantar ਜੀ ਦਾ ਜਾਪ ਕਰਦੇ ਹਾਂ ਤਾਂ ਸਾਡੀ ਹਾਜ਼ਰੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਲੱਗਦੀ ਹੈ।
ਤੇ mool mantar ਦਾ ਜਾਪ ਕਰਨ ਵਾਲੇ ਮਨੁੱਖਾਂ ਦੇ ਸਾਰੇ ਕੰਮਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਸਹਾਈ ਹੁੰਦੇ ਨੇ, ਕਿਉਂਕਿ mool mantar ਦਾ ਜਾਪ ਪ੍ਰਤੱਖ ਅਕਾਲ ਪੁਰਖ ਗੁਰੂ ਨਾਨਕ ਦੇਵ ਜੀ ਆਪ ਨੇ। ਜਿਸ ਵੀ ਮਨੁੱਖ ਨੇ ਇੱਕ ਮਨ ਇੱਕ ਚਿੱਤ ਹੋ ਕੇ mool mantar ਜੀ ਦਾ ਜਾਪ ਕਰ ਲਿਆ, ਸਮਝੋ ਉਸਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ। ਤੇ ਫਿਰ ਆਪਾਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਕੇ ਹੀ ਸੋਣਾ ਹੈ। japji sahib ji ਦਾ ਪਾਠ ਅੰਮ੍ਰਿਤ ਵੇਲੇ ਕਰਦੇ ਹਾਂ ਤੇ mool mantar ਜੀ ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ। mool mantar ਜੀ ਦਾ ਜਾਪ ਕਰਨ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ। ਅਸੀਂ ਦਿਨ ਭਰ ਵਿੱਚ ਕਿਸੇ ਵੀ ਵੇਲੇ mool mantar ਜੀ ਦਾ ਜਾਪ ਕਰ ਸਕਦੇ ਹਾਂ। ਉੱਠਦਿਆਂ ਪੈਂਦਿਆਂ, ਕੰਮ ਕਰਦਿਆਂ, ਲੰਮੇ ਪਏ ਘਰ ਦੇ ਕੰਮ ਕਰਦਿਆਂ ਵੀ mool mantar ਜੀ ਦਾ ਜਾਪ ਕਰ ਸਕਦੇ ਹਾਂ, ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਜਦੋਂ ਆਪਾਂ ਕੰਮ ਕਾਰ ਕਰਦਿਆਂ ਆਪਣਾ ਮਨ ਗੁਰੂ ਚਰਨਾਂ ਵਿੱਚ ਜੋੜ ਕੇ ਰੱਖਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਕੰਮਾਂ ਵਿੱਚ ਬਰਕਤ ਕਰਦੇ ਨੇ ਤੇ ਕੰਮ ਕਰਦਿਆਂ ਹੋਇਆਂ ਥਕਾਵਟ ਨਹੀਂ ਹੁੰਦੀ ਤੇ ਇੰਜ ਲੱਗਦਾ ਹੈ ਜਿਵੇਂ ਕੰਮ ਜਲਦੀ ਹੀ ਨਿਪਟ ਗਿਆ ਹੋਵੇ। ਇਸ ਲਈ ਆਪਾਂ ਕੰਮ ਕਾਜ ਕਰਦਿਆਂ ਹੋਇਆਂ ਵੀ ਮਾਲਕ ਨੂੰ ਯਾਦ ਕਰਨਾ ਹੈ ਤੇ ਜੇਕਰ ਸਫ਼ਰ ਦੇ ਵਿੱਚ ਹਾਂ ਤਾਂ ਸਫ਼ਰ ਦੇ ਦੌਰਾਨ ਵੀ gurbani ਦਾ ਪਾਠ, gurbani ਦਾ ਜਾਪ ਕਰ ਸਕਦੇ ਹਾਂ। ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ, ਬਸ ਸਾਨੂੰ ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਚਿੱਤ ਵਿੱਚ ਵਸਾ ਕੇ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਡਰ ਸਾਡੇ ਮਨ ਵਿੱਚ ਹੋਣਾ ਚਾਹੀਦਾ ਹੈ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਵੇਲੇ ਮੇਰੇ ਨਾਲ ਨੇ, ਹਰ ਵੇਲੇ ਮੇਰੇ ਅੰਗ ਸੰਗ ਨੇ ਤੇ ਮੈਨੂੰ ਦੇਖ ਰਹੇ ਨੇ। ਜਦੋਂ ਇੰਜ ਮਹਿਸੂਸ ਕਰਾਂਗੇ ਨਾ ਤਾਂ ਸਾਡੇ ਕੋਲੋਂ ਕਦੇ ਵੀ ਕੋਈ ਮਾੜਾ ਕੰਮ ਨਹੀਂ ਹੋਵੇਗਾ। ਤੇ ਫਿਰ ਅੱਜ ਤੋਂ ਹੀ ਇਹ ਚੰਗੀ ਸ਼ੁਰੂਆਤ ਕਰਨੀ ਹੈ। ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਰਾਤ ਦਾ ਵੇਲਾ ਸੰਭਾਲਣਾ ਹੈ। ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਉਨੀ ਦੇਰ ਤੱਕ gurbani ਦਾ ਕੋਈ ਵੀ ਸ਼ਬਦ ਦਾ ਜਾਪ ਕਰ ਲਓ, ਚਾਹੇ mool mantar ਜੀ ਦਾ ਜਾਪ ਕਰ ਲਓ। mool mantar ਜੀ ਦੇ ਜਾਪ ਵਿੱਚ ਬਹੁਤ ਸ਼ਕਤੀ ਹੈ। ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਅੰਮ੍ਰਿਤ ਵੇਲੇ ਆਪ ਆਵਾਜ਼ ਮਾਰ ਕੇ ਉਠਾਉਂਦੇ ਨੇ। ਚਾਹੇ ਤਾਂ ਤੁਸੀਂ ਇਸ ਨੂੰ ਅੱਜ ਹੀ ਅਜਮਾ ਕੇ ਦੇਖ ਲਓ। ਰਾਤ ਨੂੰ ਸੌਣ ਤੋਂ ਪਹਿਲਾਂ mool mantar ਜੀ ਦਾ ਜਾਪ ਕਰਨਾ ਹੈ ਤੇ ਅਰਦਾਸ ਬੇਨਤੀ ਜ਼ਰੂਰ ਕਰਕੇ ਸੋਣਾ ਹੈ। ਦੇਖਣਾ ਤੁਹਾਡੀ ਹਰ ਅਰਦਾਸ, ਤੁਹਾਡੀ ਹਰ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। mool mantar ਜੀ ਦਾ ਜਾਪ ਕਰਨ ਨਾਲ ਮਨ ਵਿੱਚ ਕੋਈ ਚਿੰਤਾ ਨਹੀਂ ਰਹਿੰਦੀ, ਕਿਸੇ ਵੀ ਤਰ੍ਹਾਂ ਦਾ ਕੋਈ ਫਿਕਰ ਨਹੀਂ ਰਹਿੰਦਾ, ਬੋਝ ਹਲਕਾ ਹੋ ਜਾਂਦਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਰਹਿੰਦਾ, ਕਿਉਂਕਿ ਤੁਹਾਡੀ ਚਿੰਤਾ ਖੁਦ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪ ਹੁੰਦੀ ਹੈ। ਵਾਹਿਗੁਰੂ ਜੀ ਆਪ ਤੁਹਾਡੇ ਕੰਮ ਸਵਾਰਨਗੇ। ਬਸ ਤੁਸੀਂ ਹਰ ਵੇਲੇ ਉਸ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੋ ਤੇ ਚੰਗੇ ਕਰਮ ਕਰਦੇ ਰਹੋ। ਸਾਧ ਸੰਗਤ ਜੀ, ਤਾਂ ਫਿਰ ਆਓ ਅੱਜ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾ ਕੇ ਸੋਣਾ ਹੈ ਤੇ ਇਸ ਨੂੰ ਤੁਸੀਂ ਪੱਕਾ ਨਿਯਮ ਵੀ ਬਣਾ ਲਓ। ਸੌਣ ਤੋਂ ਪਹਿਲਾਂ mool mantar ਜੀ ਦਾ ਜਾਪ ਕਰਕੇ ਹੀ ਸੋਣਾ ਹੈ।
mool mantar ਜੀ ਦਾ ਜਾਪ ਸ਼ਕਤੀ ਦਾ ਮਾਰਗ ਹੈ। ਜਿਸ ਨੇ mool mantar ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਸਮਝੋ ਉਸ ਦੇ ਸਾਰੇ ਕਰਜ਼ੇ ਲਹਿਣੇ ਸ਼ੁਰੂ ਹੋ ਗਏ। ਕਰਜ਼ੇ ਸਿਰਫ ਪੈਸੇ ਧੇਲੇ ਦੇ ਨਹੀਂ, ਸਗੋਂ ਸਾਡੇ ਜਨਮਾਂ ਜਨਮਾਂ ਦੇ ਜੋ ਪਾਪ ਇਕੱਠੇ ਕੀਤੇ ਨੇ, ਮਾੜੇ ਕਰਮ ਇਕੱਠੇ ਕੀਤੇ ਨੇ, ਜਿਨ੍ਹਾਂ ਦਾ ਫਲ ਅੱਜ ਅਸੀਂ ਭੁਗਤ ਰਹੇ ਹਾਂ, ਉਹ ਵੀ ਕਰਜ਼ੇ ਲਹਿਣੇ ਸ਼ੁਰੂ ਹੋ ਜਾਂਦੇ ਨੇ। ਉਹ ਦੁੱਖਾਂ ਤਕਲੀਫਾਂ ਵੀ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਲਈ ਜਿੰਨਾ mool mantar ਜੀ ਦਾ ਜਾਪ ਕਰਾਂਗੇ, ਓਨਾ ਹੀ ਸਾਨੂੰ ਫਲ ਮਿਲੇਗਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਹੇਗੀ। ਸਾਧ ਸੰਗਤ ਜੀ, katha vichar ਕਰਦੇ ਸਮੇਂ ਹੋਏ ਭੁੱਲ ਚੁੱਕ ਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।